ਜਾਂਦੇ ਨੇ ਹਨਾ। ਉਹ ਕੈਪਟਨ ਸਾਹਿਬ ਨੇ ਆਪ ਵੀ ਕੈਪਟਨ ਸਾਹਿਬ ਪੱਟਿਆ ਗਿਆ ਤੇ ਲੋਕ ਵੀ ਪੱਟਤੇ ਉਹਨੇ।
ਅੱਜ ਕੱਲ੍ਹ ਤਾਂ ਚਾਹੀਦੇ ਇੱਧਰ ਸਾਰੀ।
ਭੁੱਕੀ ਚਾਹੀਦੀ ਹੈ, ਭੁੱਕੀ ਚਾਹੀਦੀ, ਫਿਰ ਲਿਆ ਦੇਣੇ, ਐਡੀ ਕੀ ਗੱਲ ਹੈ।
ਅੱਡ ਅੱਡ ਤੁਰ ਜਾਂਦੇ।
ਮਾੜਾ ਜਿਹਾ ਬੀਜ ਲੈ, ਇੱਕ ਦਿਨ ਦਾ ਕੰਮ ਹੋਰ ਰਹਿ ਗਿਆ ਹੈ। ਕੀ ਕਹਿੰਦੇ ਓਏ? ਲਫਾਫਾ ਭਾਵੇਂ ਨੇ ਧਰ ਕੇ ਗਏ ਸੀ।
2 ਮਹੀਨੇ ਚਾਹੀਦੇ ਯਾਰ।
ਕੰਮ ਕਰਨ ਵਾਲੇ ਹੈ ਨਹੀਂ ਲੱਛਣ ਹਨਾ।
ਚਾਹ ਪੀਣ ਦਾ ਕੀ
ਆ ਦੇਖੀ, ਰੇੜੀ ਤੇ ਲਿਆਣੇ ਪੈਂਦੇ ਨੇ ਚੱਕ ਕੇ ਸੀਰੀ ਸਾਂਝੀ।
ਮਾਰਤੇ ਨੇ ਉਹ ਉੱਥੋਂ ਲੱਗਿਆ ਬਾਰਡਰ ਬੱਸ ਕੋਲੋਂ, ਕਿਤੇ ਇੱਧਰ ਕੱਟਾ ਚੱਕ ਲੱਗੇ ਇੱਧਰ।
ਭੁੱਕੀ ਤਾਂ ਚਾਹੀਦੀ ਅੱਜ ਕੱਲ੍ਹ ਤਾਂ ਚਾਹੀਦੀ ਇੱਧਰ ਸਾਰੀ।
ਹਾਂ, ਭੁੱਕੀ ਚਾਹੀਦੀ ਹੈ, ਭੁੱਕੀ ਚਾਹੀਦੀ, ਫਿਰ ਲਿਆ ਦੇਣੇ, ਐਡੀ ਕੀ ਗੱਲ ਹੈ।
ਅੱਡ ਅੱਡ ਤੁਰ ਜਾਂਦੇ।
ਮਾੜਾ ਜਿਹਾ ਬੀਜ ਲੈ, ਇੱਕ ਦਿਨ ਦਾ ਕੰਮ ਹੋਰ ਰਹਿ ਗਿਆ ਹੈ।
ਫੇਰ ਤਾਂ ਕੀ
ਲਿਆਵਾਂ ਇੱਕ।
ਇਹ ਕਹਿੰਦਾ ਕੀ ਕਰਨੀ ਹੈ ਕਿਉਂ?
ਇਹ ਤਾਂ ਕੀ ਫਾਇਦਾ।
ਲਸਣ ਲੁਸਣ ਗੁੱਡਾ ਕਰਾਂਗੇ, ਕੰਜਰ ਦਾ ਕੰਡੇ ਗੁੰਡੇ ਲਾਵਾਂਗੇ।
ਲੈ ਮੈਨੂੰ ਵੀ ਪਾ ਦਿਓ ਚਾਹ ਨਾ। ਜੇ ਹੁਣ ਆਪਾਂ ਨੂੰ ਸਰਕਾਰ ਐ ਕਹਦੇ ਵੀ ਤੁਸੀਂ ਭਾਈ ਕਿੱਲੇ ਦੇ ਵਿਚਾਲੇ ਇੱਕ ਗੇੜਾ ਲਾ ਲਓ, ਵੱਧ ਨਹੀਂ ਲਾਉਣਾ ਕਿਸੇ ਨੇ। ਹੈਂ?
ਜੇ ਆਪਾਂ ਨੂੰ ਸਰਕਾਰ ਐਂ ਕਹਦੇ ਪੋਸਟ ਪੀ ਲਿਆ ਕਰੋ ਭਾਈ।
ਉਸ ਦੀ ਕਹਿਣਾ ਵੀ ਕਿੱਲੇ ਦੇ ਵਿਚਾਲੇ ਇੱਕ ਖਸ ਖਸ ਦਾ ਗੇੜਾ ਲਾ ਲਓ।
ਵਾਧੂ ਇੱਕ ਗੇੜਾ ਤਾਂ ਮੁੱਕਦਾ ਨਹੀਂ।
ਇੱਕ ਗੇੜਾ ਤਾਂ ਵਾਧੂ ਹੈ ਨਾ
ਸੁਪਰ ਸੀਡਰ ਦਾ।
ਇੱਕ ਗੇੜਾ ਤਾਂ
ਸੁਪਰ ਸੀਡਰ ਦਾ।
ਇੱਕ ਤਾਂ
ਇੱਕ ਤਾਂ ਲੈ ਖੁਸ਼ ਹੋ ਗਏ, ਲੈ ਕਹਿੰਦਾ ਵੀ ਇੱਕ ਤਾਂ ਮੌਜ ਨਾਲ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਇੱਕ ਗੇੜਾ ਤਾਂ ਭੈਣ ਦਾ ਮੁੱਲ ਮੁੱਲ ਕਰ ਦੂ ਸਾਲ ਭਰ।
ਮਾਲੋ ਮਾਲ ਕਰ ਦੂਗਾ ਸਾਨੂੰ ਫੇਰ।
ਇੱਕ ਗੇੜਾ ਮਾਲੋ ਮਾਲ ਕਰ ਦੂ।
ਫੇਰ ਨਹੀਂ।
ਲੈ ਭਗਵੰਤ ਮਾਨ ਤੱਕ ਬਈ ਵੀਡੀਓ ਭੇਜ ਦੋ ਵੀ ਇਹ ਬੰਦੇ ਦੇਖੀ ਜਮੀ ਟੁੱਟੇ ਪਏ ਨੇ ਦੇਖ।
ਫੇਰ ਤਾਂ ਭਾਈ ਤੂੰ ਸਾਤੋਂ ਰਾਹ ਤੇ ਮੰਗਾ ਲਿਆ ਕਰੀ ਗੱਟਾ।
ਅੱਛਾ ਯਾਰ, ਹੁਣ ਨਹੀਂ ਜਾਂਦਾ।
ਹੁਣ ਤਾਂ ਨਹੀਂ ਜਾਂਦਾ, ਹੁਣ ਤਾਂ ਇੱਥੇ ਲਿਆ ਟਰੈਕਟਰ।
ਹੈ?
ਹੁਣ ਤਾਂ ਟਰੈਕਟਰ ਰੇੜੀ ਕੋਲੇ ਲਿਆ।
ਅੱਛਾ ਯਾਰ।
ਉਹ ਵੀ ਨਾਲ ਲਾ ਦੀ ਰੇੜੀ ਤੋਂ ਖੜੇ ਖੜੇ ਪਾਵਾਂਗੇ ਐਂ ਵੀ ਥੱਲੇ ਉਤਰ ਕੇ ਪੈਂਦਾ।
ਲੈ ਬਾਈ ਯਾਰ, ਇਹ ਤਾਂ ਖੇਚਲਾ ਕਰਨੀ ਪਊ ਮੁੱਖ ਮੰਤਰੀਆਂ ਨੂੰ ਆਸਮੇ ਗੱਲਬਾਤ ਕਰਕੇ ਹਨਾ, ਤੇ ਮਿਲਣਾ ਪਊ। ਇੱਕ ਗੇੜਾ ਤਾਂ ਬਹੁਤ ਹੋਊ।
ਇੱਕ ਗੇੜਾ ਮਾਲੋ ਮਾਲ।
ਇੱਕ ਗੇੜਾ ਕਹਿੰਦੇ ਖਸ ਖਸ ਦਾ ਸਾਨੂੰ ਜੇ ਲਵਾ ਦਿਆ ਕਰੇ ਤਾਂ ਅਸੀਂ ਐ ਡਿੱਗੇ ਨਾ ਲੱਗਿਆ। ਦੇਖ ਕਿਵੇਂ ਪਏ ਨੇ ਵਿਚਾਰੇ।
ਹਸਪਤਾਲ ਵਾਲੀਆਂ ਗੋਲੀਆਂ ਤਾਂ ਮਾਰਦੇ ਗੇ ਬੰਦੇ, ਪੋਸਟ ਬਿਨਾਂ ਕਿਵੇਂ ਸਰਦਾ ਹੈਗਾ।
ਉਹਨਾਂ ਨੇ ਤਾਂ ਮਾਰਤੇ ਹਨਾ।
ਉਹਨਾਂ ਮਾਰਤੇ ਜਮਾਂ।
ਉਹ ਤਾਂ ਹੈ ਵੀ ਬਰਬਾਦੀ ਦਾ ਘਰ ਹਨਾ।
ਟੀਕੇ ਲਾਈ ਜਾਂਦੇ ਨੇ।
ਹੈ, ਲੋਕ ਟੀਕੇ ਲਾਈ ਜਾਂਦੇ ਨੇ ਹਨਾ। ਉਹ ਕੈਪਟਨ ਸਾਹਿਬ ਨੇ ਆਪ ਵੀ ਕੈਪਟਨ ਸਾਹਿਬ ਪੱਟਿਆ ਗਿਆ ਤੇ ਲੋਕ ਵੀ ਪੱਟਤੇ ਉਹਨੇ।
ਆਪ ਤਾਂ ਹੁਣ ਵਾਧੂ ਖਾਂਦਾ ਗਾ, ਉਹਦੇ ਕੋਲ ਚੰਗਾ ਪੈਸਾ।
ਉਹਦੇ ਕੋਲ ਤਾਂ ਚੰਗਾ ਪੈਸਾ ਹੈ, ਉਹ ਪੱਟਿਆ ਤਾਂ ਗਿਆ, ਲੀਡਰੀ ਚ ਤੋਂ ਨਿਕਲ ਗਿਆ ਕੰਜਰ ਚੌਰਾ। ਹੈਂ?
ਉਹ ਬੇਕਾਰ ਬੰਦਾ ਸੀ।
ਬੇਕਾਰ ਬੰਦਾ ਸੀ, ਹੈਗੀ ਬੇਕਾਰ ਬੰਦਾ ਸੀ ਨਾ।
ਹੋਰ ਭੱਜ ਗਿਆ ਜਿਹੜਾ ਸਾਲਾ ਬੇਕਾਰੀ ਸੀਗਾ।
ਲੈ ਬਾ ਕੈਪਟਨ ਸਾਹਿਬ ਤਾਂ ਹੁਣ ਗਏ ਤੇ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਸਾਨੂੰ ਇੱਕ ਗੇੜਾ ਤਾਂ ਸਾਨੂੰ ਸੁਪਰ ਸੀਡਰ ਦਾ ਸਾਨੂੰ ਲਵਾ ਕਿੱਲੇ ਦੀ ਉਸਰੀ ਦਾ ਹਨਾ। ਕਿੱਲੇ ਦੀ ਉਸਰੀ ਦਾ ਸਾਨੂੰ ਇੱਕ ਗੇੜਾ ਤਾਂ ਲਵਾ ਦੇ, ਇੱਕ ਗੇੜੇ ਨਾਲ ਨਾ ਬੱਲੇ ਬੱਲੇ ਹੋ ਜੂ ਹਨਾ।
ਵਾਧੂ ਜਮਾ।
ਹੈਂ?
ਫੇਰ ਨਹੀਂ ਗੋਲਦੇ।
ਫੇਰ ਨਹੀਂ ਗੋਲਦੇ, ਫੇਰ ਤਾਂ ਕਹਿੰਦੇ ਖੂੰਜੇ ਖਾਂਜੇ ਐ ਗੁੱਡ ਦਿਆ ਕਰਾਂਗੇ ਵਧੀਆ। ਅਮਰੀਕ
ਤਾਂ ਢੇਰੀ ਢਾਈ ਬੈਠੇ।
ਹੁਣ ਤਾਂ ਕੰਜਰ ਦਾ ਕਿਵੇਂ ਪਿਆ ਦੇਖੀ।
ਕਾਫੀ ਨਹੀਂ ਰਿਹਾ ਕਿ ਨਹੀਂ?
ਇਹ ਵੀ ਖਤਮ ਹੋ ਗਿਆ ਯਾਰ।
ਜੀ ਨਹੀਂ ਕਰਦਾ,
ਜੀ ਨਹੀਂ ਕਰਦਾ ਓਏ। ਆਏ ਹਾਏ, ਲੱਤਾਂ ਕਾਹਤੋਂ ਦੁਖਦੀਆਂ?
ਲੱਤਾਂ ਦੁਖੀ ਹੁੰਦੀਆਂ। ਚਾਹ ਫੜ ਤੇਰੀ।
ਇਹ ਭੁੱਕੀ ਮਿਲ ਜਾਂਦੀ ਫਿਰ ਕੀ ਕਰ ਦਿੰਦੇ ਤੁਸੀਂ?
ਇਹ ਤਾਂ ਖੂੰਜੇ ਖਾਂਜੇ ਗੋਡੇ, ਹੁਣ ਇੱਕ ਵੀ ਨਹੀਂ ਗੋਡੇ ਪੈਂਦੇ।
ਫਿਰ ਖੁੰਝੇ ਗੁੱਟ ਦਿੰਦੇ, ਹੁਣ ਤਾਂ ਇੱਕ ਵੀ ਨਹੀਂ ਗੁੱਡਿਆ ਹਨਾ। ਆ ਪਏ ਨੇ ਉਵੇਂ ਇੱਕ।
ਜਾਂ ਜੋ ਪਰਾਲੀ ਚੱਕ ਚੱਕ ਗੁੱਟ ਦਿੰਦੇ ਫਿਰ।
ਲੈ ਮਾਨ ਸਾਹਿਬ, ਉਹਨੂੰ ਇੱਕ ਗੇੜਾ ਤਾਂ ਲਵਾ ਦਿਓ। ਤੇ ਇਹ ਮੁੰਡੇ ਕਹਿੰਦੇ ਖੁੰਝੇ ਖਾਂਜੇ ਵਧੀਆ ਗੁੱਡੇ ਜਾਂਦੇ ਨੇ।
ਹੋਰ ਯਾਰ।
ਲੈ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ, ਜਿਹੜੇ ਜਿਹੜੇ ਸਾਡੇ ਹੱਕ 'ਚ ਨੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਇਹੋ ਜਿਹੇ ਡਿੱਗੇ ਬੰਦਿਆਂ ਦਾ ਕੀ ਹੱਲ ਕਰਿਆ ਜਾਵੇ। ਕਿਹਦੀ ਅਮਰੀਕ
ਕੀ ਬਸ, ਹੋਰ ਕੀ ਹੱਲ, ਆਹੀ ਇੱਕੋ ਹੱਲ ਹੈ।
ਭੁੱਕੀ ਕਹਿੰਦੇ ਆਪਾਂ ਤਾਂ ਵੀ ਭੁੱਕੀ ਹੱਲ ਕਰੋ ਭਾਈ, ਫਿਰ ਇਹਨਾਂ ਨੂੰ ਉਠਾਵਾਂਗੇ ਮੰਜਿਆਂ ਤੋਂ ਦੇਖ,
ਨਹੀਂ ਤਾਂ ਬਸ ਕੰਮ ਹੋ ਹੀ ਪਿਆ ਗਾ।
ਨਹੀਂ ਤਾਂ ਬਸ ਕੰਮ ਹੋ ਹੀ ਪਿਆ।
ਉੱਤੋਂ ਮੱਖੀਆਂ ਆਈਆਂ ਬੈਠੀ ਜਾਂਦੀਆਂ।
ਮੱਖੀਆਂ ਐਂ ਬੈਠੀਆਂ ਨੇ ਮੂੰਹ ਤੇ ਨਾ ਓਏ।
ਭੈਣ ਉਹਦੇ ਖਾ ਕੇ ਨਾ ਗੋਲੀ ਉਹ ਐ ਪੱਟੇ ਕੱਖ ਸੀਗੇ, ਐ ਤੁਰਤ ਤੁਰਤ ਪੈ ਸੀ।
ਕੌਣ
ਭੁੱਕੀ ਖਾਧੀ ਹੋਏ ਫਿਰ ਤਾਂ ਦੇਖਿਆ ਤੜੀ ਪੱਟੀ ਜਾਂਦਾ, ਚਾਹ ਪੀਂਦਾ ਹੀ ਬੰਦਾ।
ਕੀ ਪੀਤਾ ਪੀਤਾ ਪਾਣੀ ਪੀਣ ਲੱਗੇ ਖਾ ਕੇ ਗੋਲੀ ਐ ਪੱਟੇ, ਮੈਂ ਕਿਹਾ ਮੈਂ ਮਿੰਟ 'ਚ ਨਸ਼ਾ ਕਰਕੇ ਤੈਨੂੰ।
ਹੈਗੀ ਹੈ ਜਿਆਦੀ ਘੁੱਟ।
ਵਾਧੂ।
ਤੇ ਆਪਣਾ ਉਹ ਕਿੱਧਰ ਗਿਆ ਡੰਪਰੇਲੀ?
ਕਿਹੜਾ
ਕੋਈ ਕੰਮ ਹੋ ਗਿਆ ਉਹਨੂੰ
ਸੁਹਾਗਾ ਮਾਰਨਾ ਪਤਾ ਨਹੀਂ ਦੱਸ ਨਾ ਓਏ।
ਸਾਗਾ ਸਾਗਾ ਮਾਰ ਕੇ ਆਉਣਾ ਉੱਥੇ, ਕਿਹਨੇ ਖੇਤ ਜਾਵਾਂ?
ਬਸ
ਲੈ ਮੇਰੀ ਤੈਨੂੰ ਕੰਮ
ਆ ਦੇ ਗੰਜ ਦਾ ਜਮੀ ਡੱਡ ਹੋਇਆ ਪਿਆ। 11 ਵਾਲੀ ਚਾਹ ਤੇ ਜੱਗ ਆਪਣਾ ਆ ਗਿਆ ਤੇ ਆਪਾਂ ਹੁਣ ਪੀ ਜਾਂਦੇ ਆ।
ਐਂ ਤਾਂ ਓਏ ਉਹ ਤਾਂ ਹੈਗਾ ਓਏ, ਲਾਲ ਜੀ ਪੂਛ ਵਾਲਾ ਖਾਣਾ ਇੱਕ ਹੈ, ਫੇਰ ਤਾਂ ਦੇਖ ਲੈ ਜੇ ਖਾਣਾ ਹੈ।
ਨਾ ਮੈਂ ਨਹੀਂ ਖਾਧਾ। ਕਹੇ ਜਾਂਦਾ ਨਹੀਂ।
ਤੂੰ ਹੋਰ ਹੀ ਨਾ ਭੈਣ ਨਸ਼ਾ ਤੇ ਲਾ ਦੀ ਲਾਲ ਪੂਛ ਵਾਲਾ।
ਕਿਹੜਾ ਓਏ?
ਹੈਗਾ ਯਾਰ।
ਦਿਖਾ ਤਾਂ ਦੇ।
ਐ ਨਹੀਂ ਦਿਖਾਉਂਦਾ, ਖਾਣਾ ਤਾਂ ਦੱਸ।
ਕੈਮਰੇ ਸਾਹਮਣੇ ਖਾਊਗੀ ਖਾਣੇ ਹੋ
ਲਾਲ ਪੂਛਲ ਦਿਖਾ ਤਾਂ ਦੇ, ਕਹੇ ਜਾਂਦਾ।
ਲਾ ਦਿਖਾ ਦੋ।
ਦਿਖਾ ਦਿਖਾ ਦੇ।
ਲਾਲ ਪੂਛ ਵਾਲਾ ਐ ਨਹੀਂ ਦਿਖਾਉਂਦਾ, ਹੈ ਨਹੀਂ, ਉਹ ਤਾਂ ਚੌੜ ਕਰੀ ਜਾਂਦੇ।
ਪਿੰਡਾਂ ਦੀ ਮੌਜ ਮਸਤੀ,
ਕਿਹੜੇ ਲਾਲ ਪੂਛਲ ਨੇ? ਕਾਲੀ ਬੀੜੀਆਂ ਵਾਲਾ ਮੰਡਲਾ ਤੇਰੇ ਕੋਲ।
ਪਿੰਡਾਂ ਦੀ ਮੌਜ ਮਸਤੀ ਹੈ ਤਾਂ ਆਪਾਂ ਨੂੰ ਨਜ਼ਾਰਾ ਯਾਰ ਹਨਾ। ਜਦੋਂ ਮਰਜ਼ੀ ਖੜ ਜਾਓ, ਜਦੋਂ ਮਰਜ਼ੀ ਬੀਜ ਲਓ ਹਨਾ।
ਹੋਰ
ਮੈਨੂੰ ਕਹਿੰਦਾ ਤੂੰ ਕਹਾਲ ਕਿਉਂ ਨਹੀਂ ਕਰਦਾ ਬੀਜ ਦਾ? ਮੈਂ ਕਿਹਾ ਬੀਜ ਦਾਂਗੇ ਹੈਂ, ਆਪਾਂ ਕਿਸੇ ਦਾ ਮੰਗਿਆ ਨਾ, ਆਪਾਂ ਕੋਈ ਡਿਊਟੀ ਤੇ ਜਾਣਾ, ਇਹੀ ਕੰਮ ਕਰਨਾ ਹੈ।
ਆਪਾਂ ਕਿਸੇ ਦਾ ਮੰਗਿਆ ਕੁਛ ਯਾਰ ਆਪਦਾ ਸਾਰਾ
ਅੱਜ ਨਾ ਕਰਾਂਗੇ ਕੱਲ ਨੂੰ ਕਰ ਲਾਂਗੇ।
ਆ ਕੇ ਨਜ਼ਾਰਿਆਂ ਨਾਲ ਬਹਿੰਦੇ, ਹਵਾ ਲੱਗਦੀ ਚੰਗੀ।
ਹਾਂ ਲੈਨੇ ਤਾਂ ਆਪਾਂ ਨਜ਼ਾਰੇ ਆ ਜਿਹੜੇ ਜ਼ਿਮੀਂਦਾਰ ਆ ਹਨਾ।
ਮੈਂ ਤਾਂ ਖੇਤ ਚਾਹ ਵੀ ਚੰਗੀ ਲੱਗਦੀ ਹੈ ਨਾ, ਘਰੇ ਪਤਾ ਨੀ ਥੋੜਾ ਥੋੜੀ ਹੋਈ
ਖੇਤ ਚਾਹ ਵੀ ਚੰਗੀ ਲੱਗਦੀ ਆ, ਘਰੇ ਫਿਰ ਕੰਮ ਕੁੰਮ ਨੂੰ ਕਹਿ ਦਿੰਦੇ ਨਾ।
ਖੇਤ ਭੁੱਖ ਵੀ ਲੱਗਦੀ ਹੈ, ਭੁੱਖ ਵੀ ਲੱਗਦੀ ਹੈ ਖੇਤ।
ਫਰਕ ਹੈਗਾ।
ਹਾਂ ਉਹ ਖੜਾ ਟੈਂਕੀ ਭਰ ਕੇ ਬਹਿ ਜਾਂਦਾ, ਤੈਨੂੰ ਤਾਂ ਚਾਹ ਚੰਗੀ ਲੱਗਣੀ ਸੀ ਹੈਂ। ਉਹ ਆਪੇ ਬੀਜੀ ਜਾਂਦਾ।
ਜ਼ੀਰੋ ਡਲ ਨਾ ਵੀ ਜਣੀ ਸੀ।
ਬੈਠਣੀ ਹੈ ਭੁੱਕੀ
ਜੀਰੋ ਡਾਲਰ ਨਾਲ ਬੀਜਣੀ ਸੀ ਨਾ ਵਾਂਗੂ ਤਾਂ।
ਲਿਆ ਦੇ ਭੁੱਕੀ ਪੁਰਾ, ਹਲੇ ਟਾਲੀ ਟੁੱਲੀ ਪੱਟਣੀ ਹੈ।
ਚਾਹ ਯਾਰ
ਹੋਰ ਜਾਂ ਭੱਜ।
ਮੈਂ ਤਾਂ ਘੰਟਾ ਖੜ ਕੇ ਆ ਗਿਆ ਉਹਦੇ ਕੋਲੇ, ਉੱਪਰ ਕੋਲੇ।
ਜੀ ਕੋਲੇ
ਉਹ ਸਾਡੇ ਘਰੇ ਪਈ ਸੀ ਕਾੜੀ ਜੀ,
ਉਹ ਭਾਵੇਂ ਦਾ ਵਿੱਕੀ ਕਹਿੰਦਾ ਉਹਨਾਂ ਦੇ ਐ, ਸ਼ੰਮੀ ਕਹਿੰਦਾ ਪਤਾ ਨੀ ਕਿਹਦੇ ਕਹਾੜੀ
ਕੀ ਕਾੜੀ ਆਪਣੀ ਕਿੱਧਰ ਗਈ?
ਆਪਣੀ ਤੇ ਹੀ ਨਹੀਂ।
ਕਾੜੀ ਆਟਾ ਹੁਆ ਆ
ਚਾਕੂ ਇੰਦੇ ਉਹੀ ਵਾਧੂ ਸੀ ਚਾਕੂ ਦਾ,
ਦਾ ਚੱਕ ਲਿਆਉਂਦਾ ਤੇ ਤੁਹਾਡੇ ਘਰੋਂ। ਹੁਣ ਤੂੰ ਲਿਆਇਆ ਨੀ ਕੁਛ?
ਕੁਛ ਵੀ ਨਹੀਂ ਲਿਆ।
ਸਾਹ ਨਾਲ ਤਾਂ ਨਹੀਂ ਵੱਢੀ ਜਾਂਦੀ ਹੈਗੀ।